C N G, C N G, C N G, ਜੇਕਰ ਤੁਹਾਡੇ ਕੋਲ ਵੀ ਹੈ C N G ਗੱਡੀ ਤੇ ਖਬਰਦਾਰ, ਸਾਵਧਾਨ, ਕਿਉਂਕਿ ਹੁਸ਼ਿਆਰਪੁਰ ਦੇ ਦਸੂਹਾ 'ਚ ਇੱਕ ਗੱਡੀ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਕਿ ਗੱਡੀ C N G ਸੀ। ਇਸ 'ਚ ਸਵਾਰ ਚਾਰ ਨੌਜਵਾਨ ਜਿੰਦਾ ਹੀ ਸੜ ਗਏ, ਚਾਰਾਂ ਦੀ ਮੌਤ ਹੋ ਗਈ, ਜਦਕਿ ਪੰਜਵਾਂ ਗੰਭੀਰ ਰੂਪ 'ਚ ਜ਼ਖਮੀ ਹੈ। ਇਹ ਤਸਵੀਰਾਂ ਨੇ ਦਸੂਹਾ ਦੀਆਂ, ਜਿੱਥੇ ਕਿ ਗੱਡੀ ਧੂ ਧੂ ਕੇ ਸੜ ਰਹੀ ਹੈ। ਇਹ ਤਸਵੀਰਾਂ ਨੇ ਦਸੂਹਾ ਦੀਆਂ, ਜਿੱਥੇ ਇੱਕ ਟਰੱਕ ਤੇ ਕਾਰ ਦੇ ਵਿੱਚ ਟੱਕਰ ਹੋਈ ਦੱਸੀ ਜਾ ਰਹੀ ਹੈ। ਟਰੱਕ ਥੋੜੀ ਦੂਰ ਤੇ ਮਿਲਿਆ ਤੇ ਕਾਰ ਪਿਛਲੇ ਪਾਸੇ ਮਿਲੀ ਤੇ ਕਾਰ ਨੂੰ ਅੱਗ ਲੱਗੀ ਹੋਈ ਸੀ, ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਪੰਜਵਾਂ ਜ਼ਖਮੀ ਹੋ ਗਿਆ। ਜੇਕਰ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀਆਂ ਦੀ ਗੱਲ ਨੂੰ ਸਹੀ ਮੰਨੀਏ ਤੇ ਉਹਨਾਂ ਦਾ ਕਹਿਣਾ ਸੀ ਇਹ ਗੱਡੀ C N G ਹੈ ਤੇ ਗੱਡੀ ਨੂੰ ਅੱਗ ਕਿਵੇਂ ਲੱਗੀ ਇਸ ਦਾ ਅੰਦਾਜ਼ਾ ਲਾਣਾ ਔਖਾ ਹੈ, ਪਰ ਉਸ ਦੇ ਨਾਲ ਹੀ ਇੱਕ ਟਰੱਕ ਵੀ ਹਾਦਸਾਗ੍ਰਸਤ ਹਾਲਤ 'ਚ ਮਿਲਿਆ, ਜਿਸ ਕਰਕੇ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਇਸ ਦੀ ਟੱਕਰ ਟਰੱਕ ਦੇ ਨਾਲ ਹੋਈ ਹੈ, ਜਿਸ ਤੋਂ ਬਾਅਦ C N G ਗੱਡੀ ਨੂੰ ਅੱਗ ਲੱਗ ਗਈ। ਫਿਲਹਾਲ ਇਸ ਘਟਨਾ ਦੀ ਜਾਂਚ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀ ਦੀ ਜ਼ੁਬਾਨੀ ਕਿ ਆਖਰਕਾਰ ਮੌਕੇ ਤੇ ਹੋਇਆ ਤੇ ਕੀ ਹੋਇਆ, ਕੀ ਹੋਇਆ, ਕੀ ਹੋਇਆ। DainikMail Punjabi TV ਦੇ ਲਈ ਅਮਨ ਤਾਗਰ ਦੀ ਰਿਪੋਰਟ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਮੀਤ singh ਹੈ ਜੀ।
ਕਿਵੇਂ ਹਾਦਸਾ ਵੀਰੇ ਤੇ ਕੀ ਜਾਣਕਾਰੀ ਵੀਰੇ?
ਹਮ, ਮੈਂ ਇਦਾਂ ਭਾਜੀ, ਮੈਂ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ। ਆਪਾਂ ਜਿੱਦਾਂ ਹੀ ਇੱਥੇ ਉੱਚੀ ਬਸੀ ਐਮਏ ਦੇ ਵਿਚਕਾਰ ਪਹੁੰਚੇ, ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ। ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲੇ ਐਕਸੀਡੈਂਟ ਹੋਇਆ ਸੀ ਤੇ ਇਹਦੇ 'ਚ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ, ਉਹਨਾਂ 'ਚ ਦੋ ਅਸੀਂ ਦੇਖਿਆ ਡੈੱਡ ਸੀਗੇ। ਉਸੇ ਵੇਲੇ ਹੀ ਦਸੂਹਾ ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹਗੀਰ ਦੂਰ ਦੇ ਸੀ, ਆਪਾਂ ਲੋਕਲ ਹੋਣ ਦੇ ਨਾਂ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲਤ ਥੋੜੀ ਠੀਕ ਹੈ, ਉਹਨੂੰ ਤੇ ਅਸੀਂ ਰਿਕਵਰ ਕਰਕੇ ਭੇਜਤਾ। ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਤੋਂ ਬਾਅਦ ਇੱਕ ਟਰੱਕ ਇੱਥੋਂ ਕੋਈ ਅੱਧਾ ਕੁ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ। ਜਦੋਂ ਉਹਨੂੰ ਅਸੀਂ ਜਾ ਕੇ ਦੇਖਿਆ, ਉਹਦੇ 'ਚ ਇੱਕ ਬੰਦਾ ਫਸਿਆ ਸੀ ਜੋ ਕਿ ਠੀਕ ਹਾਲਤ 'ਚ ਸੀ ਪਰ ਜ਼ਖਮੀ ਸੀਗਾ। ਫਿਰ ਉਹਨੂੰ ਅਸੀਂ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ। ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ। ਇਹ ਇਹਨਾਂ ਚੋਂ ਮੈਨੂੰ ਲੱਗਦਾ ਵੀ ਚਾਰ ਬੰਦੇ ਮੌਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਲਿਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਮੋਚਰੀ 'ਚ।
ਕੀ ਲੱਗਦਾ ਵੀ ਹਾਦਸਾ ਕਿਵੇਂ ਹੋਇਆ ਹੋਵੇ ਵੀਰੇ?
ਹਾਦਸੇ ਦੀ ਕੋਈ ਸਮਝ ਨਹੀਂ ਆਉਂਦੀ ਜੀ। ਟਰੱਕ ਕਿਸੇ ਹੋਰ ਡਾਇਰੈਕਸ਼ਨ 'ਚ ਪਿਆ, ਗੱਡੀ ਕਿਸੇ ਹੋਰ ਡਾਇਰੈਕਸ਼ਨ 'ਚ ਹੈ ਤੇ ਗੱਡੀ ਸ਼ਾਇਦ CNG ਹੈ, ਨਾਲ ਹੀ ਬਲਾਸਟ ਹੋ ਗਈ। ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਹੋਣ ਕਰਕੇ ਬਾਹਰ ਡਿੱਗੇ ਆ ਕੇ ਜਾਂ ਨਿਕਲ ਗਏ ਸੀਗੇ ਤੇ ਨਾਲ ਹੀ ਬੰਦੇ ਖਤਮ ਹੀ ਸੀਗੇ ਲਗਭਗ ਜੀ।
ਇੱਕ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਇਹ ਅੱਜ ਪਿੰਡ ਲਮੀਨ ਦੇ ਅ, ਵਿਖੇ ਆਪਣੇ ਕੋਲ ਇੱਕ ਦਸ ਟਾਇਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ, ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਝ ਕੁੱਲ ਪੰਜ ਅ, ਨੌਜਵਾਨ ਸੀ, ਜਿਸ 'ਚ ਚਾਰ ਦੀ ਔਨ the spot ਮੌਕੇ ਤੇ ਡੈਥ ਹੋ ਗਈ ਹੈ। ਇੱਕ ਇੰਜਰਡ ਹੈ, ਉਹ ਜਿਹੜਾ ਸਿਵਲ ਹਸਪਤਾਲ ਅਸੀਂ ਲੈ ਕੇ ਆ ਗਏ ਹਾਂ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੰਜਰਡ ਹੈਗਾ। ਬਾਕੀ ਅਸੀਂ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਹਾਂ ਕਿੱਦਾਂ ਐਕਸੀਡੈਂਟ ਹੋਇਆ ਹੈਗਾ। ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆਊਗੀ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।